ਬਹੁਤ ਵੱਡਾ ਇੱਕ ਉਪਰਾਲਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ, ਜਿਹੜਾ ਔਰਤਾਂ ਦੇ ਸਨਮਾਨ ਵਾਸਤੇ ਉਹ ਪਹਿਲਾਂ ਵੀ ਬਹੁਤ ਵਰਕ ਕਰਦੇ ਨੇ ਔਰ ਅੱਜ ਇੱਕ ਹੋਰ ਪਲਾਂਘ ਉਹਨਾਂ ਨੇ ਪੁੱਟੀ ਹੈ। ਤੇ ਮੈਂ ਇਸ ਗੱਲ ਤੇ, ਇਹ ਪਾਰਟੀ ਜਿਹੜੀ ਹੈ, ਸਾਡੀ ਪਾਰਟੀ ਦੇ ਸਾਰੇ ਵਰਕਰ ਜਿਹੜੇ ਨੇ, ਇਹ ਸਾਡੇ ਵਧਾਈ ਦੇ ਪਾਤਰ ਨੇ। ਸਾਡੇ ਆਗੂ ਪਹੁੰਚ ਚੁੱਕੇ ਨੇ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੰਗਰੂਰ ਤੋਂ ਸਾਡੇ ਜਿਹੜੇ ਸੀਨੀਅਰ, ਸਾਡੇ ਜਨਰਲ ਸਕੱਤਰ, ਸਾਡੇ ਬਹਾਦਰ ਸਾਹਿਬ, ਗੁਰਨੈਬ ਸਾਹਿਬ ਜਿਹੜੇ ਪਹੁੰਚੇ ਨੇ, ਇਹਨਾਂ ਨਾਲ ਬੀਬੀਆਂ ਦਾ ਜਥਾ ਆਇਆ, ਇਹਨਾਂ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ।
ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਸਾਡੇ ਲੇਖਕ ਅੱਜ ਇੱਥੇ ਪਹੁੰਚੇ ਨੇ। ਮੁੱਖ ਸੱਦਾ ਦਿੱਤਾ ਗਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ। ਮੈਂ ਬਹੁਤ ਬਹੁਤ ਧੰਨਵਾਦ ਹਾਂ ਆਪਣੇ ਸਾਰੇ ਲੇਖਕਾਂ ਦੀ ਟੀਮ ਤੋਂ। ਇੱਥੇ ਲੁਧਿਆਣੇ ਦੇ ਵਿੱਚ ਸਾਡੇ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦੇ ਅੱਜ ਗੱਲ ਹੋ ਰਹੀ ਹੈ ਵੂਮਨ ਡੇ ਦੀ, ਰਚਨਾ ਵੀ ਜ਼ਰੂਰ ਸੁਣਾਵਾਂਗੀ, ਲੇਕਿਨ ਮੈਂ ਉਹਨਾਂ ਔਰਤਾਂ ਦਾ ਨਾਮ ਇੱਥੇ ਜ਼ਿਕਰ ਜ਼ਰੂਰ ਕਰਨਾ ਚਾਹਾਂਗੀ ਜੋ ਕਿ ਸਾਡੇ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦੇ ਮੁੱਢ ਸੀਗੇ। ਸਭ ਤੋਂ ਪਹਿਲਾਂ ਸਾਡੇ ਲੁਧਿਆਣਾ ਦੇ ਸ਼ਹਿਰ ਦੇ ਅਮਨਦੀਪ ਕੌਰ ਸਰਨਾ ਜੀ, ਜਿਹੜੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਮਹਿਜ਼ 40 ਸਾਲ ਦੀ ਉਮਰ ਦੇ ਵਿੱਚ ਇੱਕ ਰੋਡ ਐਕਸੀਡੈਂਟ 'ਚ। ਉਹ ਇੱਕ ਇਹੋ ਜਿਹੀ ਔਰਤ ਸੀਗੀ ਜੋ ਪਰਿਵਾਰ ਨੂੰ ਤੇ ਸਾਡੇ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਨੂੰ ਬੰਨ੍ਹ ਕੇ ਰੱਖਦੀ ਸੀ ਪਿਆਰ ਤੇ ਮੋਹ ਦੇ ਨਾਲ। ਬਹੁਤ ਵਧੀਆ ਲੇਖਿਕਾ ਸੀ। ਦੂਜੇ ਸਾਡੇ ਲੇਖਕ ਸੋਨੀ ਰਾਣੀ ਜੀ, ਉਹ ਇੱਕ ਹੈਂਡੀਕੈਪ ਲੜਕੀ ਹੈ, ਲੇਖਕ ਹੈ, ਉਹਦੀ ਕਿਤਾਬ ਰਿਲੀਜ਼ ਹੋਈ ਹੈ। ਉਹ ਆ ਨਹੀਂ ਸਕਦੀ, ਬਹੁਤ ਰੇਅਰ ਪ੍ਰੋਗਰਾਮ ਤੇ ਉਹ ਆਂਦੀ ਹੈ, ਲੇਕਿਨ ਉਹ ਸਾਡੇ ਮੰਚ ਦੀ, ਉਹ ਵੀ ਰਾਏਕੋਟ ਤੋਂ ਆ, ਲੁਧਿਆਣੇ ਜ਼ਿਲ੍ਹੇ ਤੋਂ। ਤੀਜੇ ਸਾਡੇ ਇੱਕ ਲੇਖਕ ਸੀਗੇ ਹਰਕਮਲ ਮੈਣੀ ਜੀ, ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦੇ ਹੀ, ਜਿਹੜੇ ਆ ਹੁਣ 26 ਜਨਵਰੀ ਨੂੰ ਮਹਿਜ਼ 41 ਸਾਲ ਦੀ ਉਮਰ ਦੇ ਵਿੱਚ ਹੀ ਬ੍ਰੇਨ ਅਟੈਕ ਕਰਕੇ ਉਹ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਪਤਨੀ ਅਮਨ ਸੋਢੀ, ਜੋ ਕਿ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਐਡਾ ਸੰਤਾਪ ਝੱਲਣਾ ਪੈ ਰਿਹਾ ਹੈ, ਉਹ ਵੀ ਉੱਘੀ ਲੇਖਿਕਾ ਨੇ। ਉਹ ਸਿਰਫ ਆਪਣੇ ਘਰ ਦੇ ਮਾਹੌਲ ਕਰਕੇ ਹਜੇ ਨਹੀਂ ਆ ਸਕੇ, ਲੇਕਿਨ ਅਸੀਂ ਮੰਚ ਵਿੱਚ ਅੱਗੋਂ ਉਹਨਾਂ ਨੂੰ ਜ਼ਰੂਰ ਲੈ ਆਇਆ ਕਰਾਂਗੇ। ਇਹ ਉਹ ਔਰਤਾਂ ਨੇ ਜਿਨ੍ਹਾਂ ਦਾ ਮੈਂ ਤੁਹਾਡੇ ਅੱਗੇ ਨਾਮ ਲੈ ਰਹੀ ਹਾਂ, ਜਿਹੜੇ ਸਾਡੇ ਮੰਚ ਨਾਲ ਜੁੜੇ ਸੀ ਬਟ ਪ੍ਰੈਜ਼ੈਂਟ ਨਹੀਂ ਹੋ ਸਕੇ। ਚੌਥੇ ਬੀਕੇ ਜੀਤ ਕੌਰ ਟੀਚਰ ਨੇ, ਅਨਮੈਰਿਡ ਲੜਕੀ ਹੈ ਸਾਡੀ, ਲੇਖਕ ਆ ਤਰਨਤਾਰਨ ਦੇ ਕੋਲ। ਕੁਝ ਘਰੇਲੂ ਜ਼ਿੰਮੇਵਾਰੀਆਂ ਕਰਕੇ ਉਹ ਆ ਨਹੀਂ ਸਕੀ, ਲੇਕਿਨ ਉਹਨੇ ਸਪੈਸ਼ਲ ਇੱਕ ਮੈਸੇਜ ਮੈਨੂੰ ਭੇਜਿਆ ਕਿ ਮੈਮ, ਤੁਸੀਂ ਏਡੇ ਵੱਡੇ ਮੰਚ ਤੇ ਜਾ ਰਹੇ ਹੋ, ਏਡੇ ਵੱਡੇ ਮੰਚ ਤੇ ਏਡੇ ਵੱਡੇ ਸਾਡੇ ਆਗੂ ਬੈਠੇ ਹੋਣਗੇ, ਲੀਡਰ ਬੈਠੇ ਹੋਣਗੇ, ਤੇ ਉਹਨਾਂ ਅੱਗੇ ਇਹ ਜ਼ਰੂਰ ਰੱਖਿਓ ਵਿਚਾਰ ਕਿ ਕਾਫੀ ਐਸੀ ਔਰਤਾਂ ਨੇ ਮੇਰੇ ਵਰਗੀਆਂ ਜਾਂ ਤੁਹਾਡੇ ਵਰਗੀਆਂ, ਜਿਨ੍ਹਾਂ ਨੂੰ ਮੌਕਾ ਮਿਲਦਾ ਹੈ, ਉਹਨਾਂ ਦਾ ਪਰਿਵਾਰ ਮੌਕਾ ਦਿੰਦਾ ਹੈ ਬਾਹਰ ਨਿਕਲਣ ਦਾ, ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲਣ ਦਾ ਮੌਕਾ ਮਿਲਦਾ ਹੈ, ਆਪਣੇ ਵਿਚਾਰ ਰੱਖਣ ਦਾ ਮੌਕਾ ਮਿਲਦਾ ਹੈ।
ਲੇਕਿਨ ਬੀਕੇ ਜੀਤ ਕੌਰ ਵਰਗੀਆਂ ਐਸੀਆਂ ਲੜਕੀਆਂ ਨੇ ਜੋ ਘਰ ਦੀ ਜ਼ਿੰਮੇਵਾਰੀਆਂ ਕਰਕੇ ਘਰ ਦੀ ਚਾਰ ਦੀਵਾਰੀ ਤੱਕ ਹੀ ਸੀਮਿਤ ਰਹਿ ਜਾਂਦੀਆਂ ਨੇ। ਉਹਦਾ ਉਦੇਸ਼ ਇਹ ਹੈ ਕਿ ਸਾਡੇ ਸਾਰੇ ਹੀ ਸਮਾਜ ਦੇ ਵਿੱਚ ਇਹ ਜਾਵੇ ਕਿ ਉਹ ਵੀ ਬਹੁਤ ਕਲਾਕਾਰ ਨੇ, ਉਹਨਾਂ ਕੋਲ ਵੀ ਇੱਕ ਟੈਲੈਂਟ ਹੈ, ਕਿਉਂ ਨਾ ਕੁਝ ਇਸ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਵੀ ਇੱਕ ਪਹਿਚਾਣ ਮਿਲ ਸਕੇ। ਸੋ ਮੈਂ ਇੱਕ ਆਪਣੀ ਕਵਿਤਾ ਦੇ ਨਾਲ ਤੁਹਾਡੀ ਸਾਂਝ ਪਾਵਾਂਗੀ। ਮੈਂ ਥੋੜ੍ਹੀ ਜੁਝਾਰੂ ਕਵਿਤਾਵਾਂ ਲਿਖਦੀ ਹਾਂ ਕਿਉਂਕਿ ਜੁਝਾਰੂ ਆਗੂਆਂ ਦੇ ਨਾਲ ਰਹਿੰਦੀ ਹਾਂ। ਠੀਕ ਹੈ ਜੀ। ਨਾ ਹਾਰੇ ਹਾਂ, ਨਾ ਹਾਰਾਂਗੇ, ਨਾ ਹਾਰੇ ਹਾਂ, ਨਾ ਹਾਰਾਂਗੇ, ਹਰ ਜ਼ਾਲਮ ਦੇ ਮੂੰਹ ਤੇ ਇੱਕ ਢੁਕਵੀਂ ਚਪੇੜ ਮਾਰਾਂਗੇ। ਲੁਕ ਕੇ ਨਹੀਂ ਬੈਠੇ, ਬਸ ਸ਼ਾਂਤ ਆਂ। ਲੁਕ ਕੇ ਨਹੀਂ ਬੈਠੇ, ਬਸ ਸ਼ਾਂਤ ਆਂ। ਤੂਫਾਨ ਕਿੱਧਰ ਨੂੰ ਜਾਂਦਾ ਏ, ਹੁਣ ਉਹ ਦਿਖਾਵਾਂਗੇ। ਓ ਲੋੜ ਨਹੀਂ ਸਾਨੂੰ ਗਿੱਦੜਾਂ ਦੀ ਜਾਂ ਭੇਡਾਂ ਦੀ, ਲੋੜ ਨਹੀਂ ਸਾਨੂੰ ਗਿੱਦੜਾਂ ਦੀ ਜਾਂ ਭੇਡਾਂ ਦੀ, ਸ਼ੇਰ ਕੱਲਾ ਕਿੱਦਾਂ ਦਹਾੜਦਾ, ਹੁਣ ਉਹ ਸੁਣਾਵਾਂਗੇ। ਅੱਤਵਾਦੀ ਨਾ ਕਹਿ ਹੁਣ ਸਾਨੂੰ, ਨੀ ਦਿੱਲੀਏ, ਅੱਤਵਾਦੀ ਨਾ ਕਹਿ ਹੁਣ ਸਾਨੂੰ, ਬਾਗੀ ਆਂ ਅਸੀਂ, ਬਾਦਸ਼ਾਹ ਬਣ ਰਾਜ ਚਲਾਵਾਂਗੇ, ਬਾਦਸ਼ਾਹ ਬਣ ਰਾਜ ਚਲਾਵਾਂਗੇ। ਬਹੁਤ ਸ਼ੁਕਰੀਆ।
ਦੁਨਿਆਵੀ ਤੌਰ ਤੇ ਗੁਰੂ ਸਾਹਿਬ ਨੇ।